ਅਰੇ ਅੱਛਾ ਜਿਹੜਾ ਬੱਚਾ ਗੋਦ ਤੇ ਜਿਹੜਾ ਵਿੱਚ ਐ ਕੀ ਐ ਪੂਰਾ ਮਾਮਲਾ ਕੀ ਐ ਸਮਝਾਓ ਬੱਚਾ ਇਸਾਂ ਬੈਨ ਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰ ਕੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾਂ ਪਹਿਲਾ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਦੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਮੈਂ ਜਵਾਬ ਨਹੀਂ ਦੰਦੇਗੀ ਵੀ ਜਵਾਬ ਕਰਕੇ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਬ ਕਰਕੇ ਛੱਡ ਦੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪਏ ਇੰਨੀਆਂ ਸਾਰੇ ਕਹਿੰਦੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇੰਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਉਹਨਾਂ ਤੋਂ 80 ਲਿੱਤਾ ਹੀ ਕੀ ਕੀਤਾ ਪੈਸਾ ਨੇ ਪੈਸੇ ਬੈਡਲ ਮਹਾਰੀ ਸੋਫਾ ਲਿਆਂਦਾ ਏ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣਗੇ ਡੇਢ ਸਾਲ ਤੋਂ ਕਿੰਨਾ ਪੜ੍ਹੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਵਗੈਰੇ ਹੈ ਖੇਡਾਂ 'ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਫਰੇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਵੀ ਤੂੰ ਹੁਣ ਕੀ ਮੰਗ ਕੀਏ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੀ ਫਿਰ ਉਹਨੂੰ ਹਾਂਜੀ ਹਾਂ ਸੰਦੀਪ ਸਿੰਘ ਕੀ ਕੰਮ ਕਰਦਾ ਕੁਛ ਨਹੀਂ ਬਿਲ ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ ਹੈ 2 ਸਾਲ ਹੋ ਗਏ ਬੱਚੇ ਦੀ ਕੀ ਕਹਾਣੀ ਹੈ ਜਿਹੜਾ ਵੇਚਿਆ ਕਿੰਨੇ ਪੈਸੇ ਚ ਕੀ 180 ਜੀ ਦਿੱਤੇ 180 ਹੂੰ ਕਿਵੇਂ ਗੱਲ ਹੋਈ ਉਹਦੇ ਨਾਲ ਉੱਥੇ ਜਾਂਦੇ ਸੀ ਇਹ ਸਮਾਨ ਲੈਣਾ ਉਹਨਾਂ ਦੇ ਸਮਾਨ ਮਿਲਦਾ ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਐ ਵੀ ਇਹਦੇ ਕੋਲ ਜਵਾਬ ਹੈ ਵੀ ਇਹ ਨਸ਼ਾ ਨਸ਼ੇ ਦਾ ਪਤਾ ਹੀ ਨਹੀਂ ਦੀ ਉਹਨਾਂ ਨੂੰ ਵੀ ਆ ਨਸ਼ਾ ਲੈ ਕੇ ਆਂਦੇ ਨੇ ਆਪਣੇ ਦੋਨਾਂ ਸ਼ਾਗਿਰਦਾਂ ਦੇ ਉਹਨਾਂ ਦੇ ਕਹੇ ਵੀ ਆ ਜਵਾਬ ਹੈ ਤਾਂ ਸਮਝਦਾ ਨਹੀਂ ਹੈਗਾ ਪੁੱਛਦੇ ਸੀ ਉਹ ਕਹਿੰਦੇ ਜਵਾਬ ਦੇਣਾ ਤੇ ਉਹਨਾਂ ਨੇ ਪੁੱਛਿਆ ਗੱਲਬਾਤ ਕਰੀ ਤੇ ਉਹਨਾਂ ਨੇ ਕਿ ਕਹਿੰਦੇ 180 ਦੇ ਦਿੰਨੇ ਆ ਸੋਨੂੰ ਪੈਸੇ ਦੇ ਇੰਨੇ ਸਾਨੂੰ ਵੀਜ਼ਾ ਵਾਪਸ ਸਾਨੂੰ ਦੇ ਦਿਓ ਸਾਡੇ ਕੁੜੀਆਂ ਕੁੜੀਆਂ ਨੇ ਉਹਨਾਂ ਨੇ ਗੱਲਬਾਤ ਕਰੀ ਹੂੰ ਤੇ ਗੱਲਬਾਤ ਕਰੀ ਜਤੋਂ 2 ਦਿਨਾਂ ਦੇ ਵਿੱਚ ਹੀ ਜਵਾਕ ਲੈ ਲੈ ਕਿ ਕਿੱਥੇ ਲੈ ਕੇ ਗਏ ਸਾਨੂੰ ਕਾਗਜ਼ਾਂ ਤੇ ਸਾਈਨ ਕਰਵਾਉਣ ਵਾਸਤੇ ਬਲਾ ਡੇ ਕਚਹਿਰੀਆਂ 'ਚ ਲੈ ਗਈ ਸੀ ਸੁਰਤ ਹੈ ਗਈ ਸੀ ਸਾਨੂੰ ਉਦੋਂ ਵੀ ਅਸੀਂ ਆ ਕਰ ਰਹੇ ਹਾਂ ਨਹੀਂ ਜੀ ਨਹੀਂ ਕਰ ਰਹੇ ਅੱਛਾ ਹਾਂਜੀ ਤੇ ਫਿਰ ਕਦੋਂ ਸਾਨੂੰ ਸੁੱਚਾ ਵੀ ਅਸੀਂ ਵਾਪਸ ਲੈਣਾ ਬੱਚਾ ਅਸੀਂ ਤਾਂ ਵੇਚਤਾ ਬੀਕ ਨੇ ਨਾ ਹੋਏ ਨਹੀਂ ਹਾਂਜੀ ਹੁਣ ਕੀ ਮੰਗਾਂ ਫਿਰ ਜਵਾਹ ਵਾਪਸ ਚਾਹੁੰਦੇ ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ ਕੋਈ ਗੱਲ ਨਹੀਂ ਦੇਖਾਂਗੇ ਨਹੀਂ ਦੇ ਦ ਦੇ ਦੋਗੇ ਹਾਂਜੀ ਪਰਿਵਾਰ ਦੀ ਕੀ ਕਹਾਣੀ ਆ ਤੁਸੀਂ ਵੀ ਨਾਲ ਗਏ ਸੀ ਕੀ ਐ ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਥਾਲ ਬਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕੀਤੀ ਨਸ਼ਾ ਵੀ ਛਡਵਾਇਆ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ ਫਿਰ ਹੁਣ ਤੁਸੀਂ ਨਾਲ ਗਏ ਸੀ ਕੀ ਕਹਿੰਦੇ ਆ ਉਹ ਉਹ ਐਂ ਕਹਿੰਦੇ ਨੇ ਵੀ ਇਹ 1.80 ਹਜ਼ਾਰ ਚ ਬੱਚਾ ਵੇਚ ਗਏ ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਆ ਉਹਨਾਂ ਨੂੰ ਬੁਲਾਉਣੇ ਅੱਜ ਦਾ ਟਾਈਮ ਦਿੱਤਾ ਹੋਈ ਸਾਨੂੰ ਅੱਛਾ ਤੇ ਹੁਣ ਕੀ ਇਹ ਕੀ ਮੰਗ ਕਰਦੇ ਆ ਮੰਗ ਜੀ ਇਹ ਤੁਹਾਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ ਦਵਾਈ ਪੂਰੀ ਲੇ ਕੇ ਵੀ ਛੱਡਾਂਗੇ ਚਿੱਟਾ